ਐਸਐਸਪੀ ਸੰਗਰੂਰ ਸਰਤਾਜ ਸਿੰਘ ਸਿਆਲ ਦੀ ਅਗਵਾਈ ਦੇ ਹੇਠ ਲਗਾਤਾਰ ਸੰਗਰੂਰ ਪੁਲਿਸ ਦੇ ਵੱਲੋਂ ਕੰਮ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਪਿਛਲੇ ਛੇ ਮਹੀਨਿਆਂ ਦੇ ਦੌਰਾਨ ਸਤਾਸੀ ਪਰਸੈਂਟ ਮੋਬਾਈਲ ਰਿਕਵਰੀ ਕੀਤੇ ਗਏ ਨੇ, ਜਿਸ ਨੂੰ ਲੈ ਕੇ ਇਸ ਮਹੀਨੇ ਦੇ ਵਿੱਚ ਕੁੱਲ ਸਤਾਰਾਂ ਮੋਬਾਈਲ ਜੋ ਗੁੰਮ ਹੋਏ ਸਨ, ਉਹਨਾਂ ਨੂੰ ਰਿਕਵਰ ਕਰਕੇ ਡੀਐਸਪੀ ਰਾਹੁਲ ਕੌਸ਼ਲ ਅਤੇ ਸਾਈਬਰ ਸੈੱਲ ਦੇ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਵਾਪਸ ਕੀਤੇ ਗਏ। ਇਸ ਮੌਕੇ ਲੋਕਾਂ ਦੇ ਵੱਲੋਂ ਡੀਐਸਪੀ ਰਾਹੁਲ ਕੌਸ਼ਲ ਅਤੇ ਸੰਗਰੂਰ ਪੁਲਿਸ ਦਾ ਧੰਨਵਾਦ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਜੀ, ਮੇਰਾ ਨਾਮ ਨਿਰਮਲ ਸਿੰਘ ਆ ਤੇ ਜ਼ਿਲ੍ਹਾ ਸੰਗਰੂਰ ਝਨੇੜੀ ਦਾ ਰਹਿਣ ਵਾਲਾ ਤੇ
ਅਹ ਜੀ ਨਿਰਮਲ ਜੀ, ਕਿਵੇਂ ਦੇਖਦੇ ਹੋ ਅੱਜ ਤੁਹਾਡਾ ਪੰਜਾਬ ਪੁਲਿਸ ਨੇ ਮੋਬਾਈਲ ਵਾਪਿਸ ਕੀਤਾ ਹੈ ਗੁੰਮਿਆ ਹੋਇਆ, ਕਿਵੇਂ ਦੇਖਦੇ ਹੋ ਕਾਰਜਕਾਰੀ?
ਹਾਂਜੀ, ਬਹੁਤ ਬਹੁਤ ਮਤਲਬ ਖੁਸ਼ੀ ਮਹਿਸੂਸ ਹੋਈ ਆ ਇਹ ਚੀਜ਼ ਦੀ, ਕਿਉਂਕਿ ਦੇਖੋ ਜਿਹੜੀ ਪੰਜਾਬ ਪੁਲਿਸ ਆ ਹਨਾ, ਵੀ ਜਿੱਦਾਂ ਡੀਐਸਪੀ ਸਾਹਿਬ ਨੇ ਅੱਜ ਬੁਲਾ ਕੇ ਸਾਡੇ ਫੋਨ ਵਾਪਸ ਕੀਤੇ ਹੈਗੇ, ਤਾਂ ਇਹਦੇ ਵਿੱਚ ਹਨਾ ਮਤਲਬ ਬਹੁਤ ਵਧੀਆ ਇੱਕ ਝਲਕ ਦਿਖੀ ਆ ਸਾਨੂੰ। ਬਹੁਤ ਵਧੀਆ ਉਹਨਾਂ ਦੀ ਜਿਹੜੀ ਹਨਾ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾ ਰਹੇ ਨੇਗੇ ਤੇ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰ ਰਹੇ ਹੈਗੇ। ਅ, ਮੇਰੇ ਫੋਨ ਨੂੰ ਗੁੰਮੇ ਨੂੰ ਸਿਰਫ ਦੋ ਦਿਨ ਹੋਏ ਸੀਗੇ ਤੇ ਤੀਜੇ ਦਿਨ ਮੈਨੂੰ ਅ, ਆਪਣੇ ਜਿਹੜੇ ਸਰ ਨੇਗੇ, ਅ, ਕੀ ਨਾਮ, ਡੀਐਸਪੀ ਰਾਹੁਲ ਕੌਸ਼ਲ ਭਵਾਨੀਗੜ੍ਹ ਨੇ ਹਨਾ, ਜਿਹੜੇ ਕਿ ਮਤਲਬ ਸਾਨੂੰ ਅੱਜ ਵਾਪਸ ਕੀਤੇ ਹੈਗੇ ਫੋਨ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤਹਿ ਦਿਲੋਂ।
ਤਾਂ ਆਸ ਸੀ ਕਿ ਮੋਬਾਈਲ, ਕਿਉਂਕਿ ਬਹੁਤ ਕਹਿੰਦੇ ਨੇ ਮਿਲਦਾ ਨਹੀਂ, ਤਾਂ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ?
ਤੇ ਹਾਂਜੀ। ਜੀ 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 ਤੇ ਇੱਕ ਹਨਾ ਅ, ਆਪਣੇ ਸੰਜੀਵ ਜੀ ਨੇ ਜਿਹੜੇ ਸਰ ਨੇ ਹਨਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨ- ਧੰਨਵਾਦ। ਤੇ ਸਾਨੂੰ ਆਸ ਨਹੀਂ ਸੀਗੀ ਵੀ ਸਾਡਾ ਫੋਨ ਵਾਪਸ ਹੋਊਗਾ, ਤੇ ਪਰ ਉਹਨਾਂ ਨੇ ਹਨਾ ਆਪਣੀ ਬਹੁਤ ਵਧੀਆ ਇਮਾਨਦਾਰੀ ਨਾਲ ਕੰਮ ਨੂੰ ਹਨਾ ਪੂਰਾ ਕੀਤਾ।
ਤਾਂ ਦੋ ਦਿਨ ਦੇ ਵਿੱਚ ਵਾਪਸ ਕਰਤਾ?
ਹਾਂਜੀ, ਦੋ ਦਿਨ ਦੇ ਵਿੱਚ ਫੋਨ ਵਾਪਸ ਕੀਤਾ ਜੀ।
ਠੀਕ ਹੈ ਜੀ। ਕਿਵੇਂ ਦੇਖਦੇ ਹੋ ਪੰਜਾਬ ਪੁਲਿਸ ਦੀ ਕਾਰਜਕਾਰੀ ਨੂੰ?
ਜੀ। ਹਾਂਜੀ, ਅੱਜ ਬਹੁਤ ਵਧੀਆ ਲੱਗ ਰਿਹਾ ਵੀ ਹਨਾ ਇੰਨੇ ਇਮਾਨਦਾਰ ਅਫਸਰ ਅੱਜ ਵੀ ਮੌਜੂਦ ਨੇ ਤੇ ਜਿਹੜੇ ਆਪਣਾ ਤੈ ਵਧੀਆ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਨੇ।
ਮੈਂ ਭਾਜੀ।
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਠੀਕ ਹੈ ਜੀ। ਅਹ
ਪਿੰਡ ਪਿੰਡ ਕਾਲਾ ਝਾੜ, ਜ਼ਿਲ੍ਹਾ ਸੰਗਰੂਰ।
ਰਣਜੀਤ ਰਣਜੀਤ ਜੀ, ਅੱਜ ਪੁਲਿਸ ਦੇ ਵੱਲੋਂ ਮੋਬਾਈਲ ਦਿੱਤੇ ਗਏ ਨੇ ਡੀਐਸਪੀ ਸਾਹਿਬ ਦੇ ਵੱਲੋਂ, ਕਦੋਂ ਗੁੰਮਿਆ ਸੀ ਮੋਬਾਈਲ?
ਇਹ ਮੇਰਾ ਦੋ ਹਜ਼ਾਰ ਚੌਵੀ ਦੇ ਵਿੱਚ ਗੁੰਮ ਹੋਇਆ ਸੀ ਜੀ।
ਠੀਕ ਹੈ ਜੀ।
ਤੇ ਸਾਨੂੰ ਤਾਂ ਆਸ ਵੀ ਨਹੀਂ ਤੀ ਵੀ ਇਹ ਮੋਬਾਈਲ ਸਾਨੂੰ ਮਿਲ ਜੂਗਾ, ਤੇ ਡੀਐਸਪੀ ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਦੋ ਹਜ਼ਾਰ ਚੌਵੀ ਦਾ ਮੋਬਾਈਲ ਗੁੰਮ ਹੋਇਆ ਹੋਇਆ ਹੁਣ ਬੰ- ਕਿਉਂਕਿ ਸਾਡੇ ਹੱਥਾਂ ਦੇ ਵਿੱਚ ਫੜਾ ਦਿੱਤਾ। ਠੀਕ ਹੈ ਜੀ, ਬਹੁਤ ਬਹੁਤ ਧੰਨ ਡੀਐਸਪੀ ਸਾਹਿਬ ਕੌਸ਼ਲ ਸਾਹਿਬ ਦਾ।
ਤਾਂ ਖੁਸ਼ੀ ਹੋਈ ਹੈ?
ਬਹੁਤ ਖੁਸ਼ੀ ਹੋਈ ਹੈ ਜੀ।
ਠੀਕ ਹੈ, ਤਾਂ ਆਸ ਸੀਗੀ ਕਿ ਮੋਬਾਈਲ ਮਿਲ ਜਾਏਗਾ?
ਨਹੀਂ ਨਹੀਂ, ਕੋਈ ਆਸ ਨਹੀਂ ਸੀ, ਇਸੇ ਕਰਕੇ ਡੀਐਸਪੀ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਜੀ।
ਪੰਜਾਬ ਪੁਲਿਸ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ?
ਪ- ਹਾਂਜੀ, ਬਹੁਤ ਖੁਸ਼ ਹਾਂ ਜੀ, ਬਹੁਤ ਵਧੀਆ ਜੀ, ਹਾਂ, ਬਹੁਤ ਵਧੀਆ ਜੀ।
ਅ, ਮਾਨਯੋਗ ਐਸਐਸਪੀ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਪਰ ਜਿਹੜੇ ਕਿ ਲੋਕਾਂ ਦੇ ਮੋਬਾਈਲ ਮਿਸਿੰਗ ਹੋ ਜਾਂਦੇ ਸੀਗੇ, ਉਹਨਾਂ ਲਈ ਸਾਡੇ ਜਿਹੜੇ I T ਜਿਹੜੇ ਐਕਸਪਰਟ ਨੇ ਸ਼੍ਰੀ ਅਸ਼ਵਨੀ ਜੀ, ਉਹਨਾਂ ਦੀ ਸਹਾਇਤਾ ਦੇ ਨਾਲ ਤੇ ਜਿਹੜੇ ਕੁਝ ਸਾਡੇ ਨੈਸ਼ਨਲ ਲੈਵਲਸ ਤੇ ਪੋਰਟਲ ਚੱਲਦੇ ਨੇ, ਉਹਨਾਂ ਦੀ ਅਸੀਂ ਹੈਲਪ ਲੈ ਕੇ ਬਹੁਤ ਜਿਹੜੇ ਮੋਬਾਈਲ ਲੋਕਾਂ ਦੇ ਮਿਸਿੰਗ ਸੀਗੇ, ਉਹ ਅਸੀਂ ਟ੍ਰੇਸ ਕੀਤੇ ਨੇ। ਕਰੀਬ ਅਸੀਂ ਜਿੰਨੇ ਕਿ ਸਾਡੇ ਭਵਾਨੀਗੜ੍ਹ ਜੁਰਿਸਡਿਕਸ਼ਨ ਦੇ ਵਿੱਚੋਂ, ਸਾਡੀ ਸਬ ਡਿਵੀਜ਼ਨ ਵਿੱਚੋਂ ਮੋਬਾਈਲ ਮਿਸਿੰਗ ਹੋਈ ਸੀ, ਉਹਦੇ ਚੁਰਾਸੀ ਪਰਸੈਂਟ ਜਿਹੜੇ ਮੋਬਾਈਲ ਜਿਹੜੇ ਆ, ਅਸੀਂ ਉਹ ਰਿਕਵਰ ਕਰਵਾ ਲਏ ਨੇ। ਸਾਡੇ ਟੋਟਲ ਇੱਕ ਸੌ ਪਚਵੰਜਾ ਦੇ ਕਰੀਬ ਮੋਬਾਈਲ ਸੀਗੇ ਜਿਹੜੇ ਕਿ ਟ੍ਰੇਸੇਬਲ ਹੋਏ ਸੀ। ਲਾਸਟ ਮੰਥ ਦੇ ਵਿੱਚ ਹੀ ਜਿਹੜੇ ਅਸੀਂ ਸਤਾਰਾਂ ਜਿਹੜੇ ਮੋਬਾਈਲ ਨੇ ਉਹ ਰਿਕਵਰ ਕਰਾ ਕੇ ਅੱਜ ਲੋਕਾਂ ਨੂੰ ਅਸੀਂ ਵਾਪਸ ਕੀਤੇ ਨੇ। ਚਲੋ, ਇਹਦੇ ਨਾਲ ਲੋਕਾਂ ਦੇ ਵਿੱਚ ਬੜਾ ਕੌਨਫੀਡੈਂਸ ਵੀ ਹੋਇਆ ਤੇ ਜਿਹੜੀ ਪੰਜਾਬ ਪੁਲਿਸ ਹੈ, ਸਾਡੀ ਸੰਗਰੂਰ ਪੁਲਿਸ ਹੈ, ਹਮੇਸ਼ਾ ਲੋਕਾਂ ਦੀਆਂ ਜਿਹੜੀਆਂ ਚੀਜ਼ਾਂ ਗੁੰਮ ਜਾਂਦੀਆਂ, ਉਹਨਾਂ ਨੂੰ ਲੱਭਣ ਦੇ ਵਿੱਚ ਤਤਪਰ ਰਹਿੰਦੀ ਹੈ ਤੇ ਮੋਬਾਈਲ ਜਿਹੜਾ ਕਿ ਹਰ ਇੱਕ ਬੰਦੇ ਦੀ ਬਹੁਤ ਵੱਡੀ ਜ਼ਰੂਰਤ ਵੀ ਹੈ, ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਵਿਸ਼ੇਸ਼ ਤੌਰ ਤੇ ਜਿਹੜੇ ਲੋਕਾਂ ਦੇ ਜਿਹੜੇ ਮੋਬਾਈਲ ਮਿਸਿੰਗ ਹੋਏ ਸੀ, ਹੁਣ ਲੱਭ ਕੇ ਅਸੀਂ ਉਹਨਾਂ ਦੇ ਹੈਂਡਓਵਰ ਕੀਤੇ।
ਅਹ ਕੋਈ ਇਹੋ ਜਿਹੇ ਵੀ ਸਰ ਨੇ ਕਿ ਜਿਨ੍ਹਾਂ ਦੇ ਗੁੰਮੇ ਨੇ, ਜੋ ਬਹੁਤ ਦੂਰ ਗੁੰਮੇ ਹੋਣ ਤਾਂ ਜਿਹੜੀ ਰਿਕਵਰੀ ਕੀਤੀ ਹੋਵੇ?
ਆ ਸਾਨੂੰ ਕੁਝ ਮੋਬਾਈਲਾਂ ਬਾਰੇ ਪਤਾ ਲੱਗਿਆ ਵੀ ਉਹ ਥੋੜੇ ਜਿਹੇ ਸਾਡੀ ਅਹ, ਮਤਲਬ ਸਾਡੀ ਸਟੇਟ ਤੋਂ ਵੀ ਦੂਰ ਸੀਗੇ, ਉਹ ਵੀ ਅਸੀਂ ਟਰੇਸ ਕਰਕੇ ਜਿਹੜੇ ਉਹ ਦਿੱਤੇ ਨੇ ਤੇ ਕੁਝ ਦੇ ਮੋਬਾਈਲ ਤਾਂ ਕੁਝ ਘੰਟਿਆਂ 'ਚ ਹੀ ਅਸੀਂ ਮਤਲਬ ਜਿਹੜੇ ਨੇ ਉਹਨਾਂ ਨੂੰ ਰਿਕਵਰ ਕਰਕੇ ਦਿੱਤੇ ਨੇ।